ਜਿਹੜੇ ਬੰਡਾਲਾ ਪਿੰਡ ਦੇ ਵਿੱਚ ਜਿਹੜੀਆਂ ਸੇਵਾਵਾਂ ਚੱਲ ਰਹੀਆਂ, ਅੱਜ ਸਾਡੇ ਕੋਲ ਗਿੱਦੜਬਾਹਾ ਹਲਕੇ ਤੋਂ ਹੁਸਨਰ ਪਿੰਡ ਤੋਂ ਪਹੁੰਚੇ ਆ ਤੇ ਅੱਜ ਤਕਰੀਬਨ ਡੀਏਪੀ ਖਾਦ ਤੇ ਨਾਲ ਬੀਜ ਲੈ ਕੇ ਪਹੁੰਚੇ ਆ। ਇਹ ਵੀਰ ਪਹਿਲਾਂ ਵੀ ਆਏ ਸੀ, ਪਰ ਜਿਵੇਂ ਪਹਿਲਾਂ ਸਾਰਿਆਂ ਨੂੰ ਅਪੀਲ ਕੀਤੀ ਗਈ ਸੀ ਵੀ ਵੀਰ ਜੀ, ਹਜੇ ਤੱਕ ਜਿਹੜੀਆਂ ਸੇਵਾਵਾਂ ਰੋਕ ਦਿਓ, ਜਦੋਂ ਹੜ੍ਹ ਬਿਲਕੁਲ ਪਾਣੀ ਖਤਮ ਹੋ ਜਾਊਗਾ, ਜਦੋਂ ਬੀਜ ਬਿਜਾਈ ਦਾ ਕੰਮ ਚੱਲਣਾ, ਉਦੋਂ ਸੇਵਾਵਾਂ ਲੈ ਕੇ ਆਓ। ਇਹ ਵੀਰਾਂ ਨੇ ਜਿਹੜੀ ਸੇਵਾ ਰੋਕ ਕੇ ਤੇ ਹੁਣ ਜਿਹੜਾ ਲੈ ਕੇ ਜਿਹੜਾ ਇਸ ਟਾਈਮ ਬਿਲਕੁਲ ਲੋੜ ਆ, ਕਿਉਂਕਿ ਇਸ ਟਾਈਮ ਲੋਕ ਜਿਹੜੇ ਕਿਸਾਨ ਆ ਉਹ ਦੇਖ ਰਹੇ ਆ ਵੀ ਸਾਨੂੰ ਕੋਈ ਬੀਜ ਦੇ ਜਾਂ ਸਾਨੂੰ ਕੋਈ ਖਾਦ ਦੇ, ਜਿਹੜੀ ਸਾਡੀ ਕਣਕ ਜਿਹੜੀ ਉਹ ਬੀਜੀ ਜਾ ਸਕੇ। ਤੇ ਸਾਰੇ ਪਿੰਡ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਬੰਡਾਲੇ ਦੀ ਸੰਗਤ ਵੱਲੋਂ ਅਤੇ ਬਾਬਾ ਦੀਪ ਸਿੰਘ ਸੇਵਾ ਦਲ ਜਥੇਬੰਦੀ ਵੱਲੋਂ ਸਾਰੇ ਪਿੰਡ ਦੇ ਨਗਰ ਦਾ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜੋ ਹੜ੍ਹ ਪਿਛਲੇ ਸਮੇਂ ਦੇ ਦੌਰਾਨ ਹੜ੍ਹ ਆਏ ਸੀਗੇ, ਸਭ ਨੂੰ ਪਤਾ ਹੀ ਹੈ। ਤੇ ਜਿਹੜੀ ਜਥੇਬੰਦੀ ਗੜ੍ਹਦੀਵਾਲ, ਬਾਬਾ ਜੀ ਮਨਜੋਤ ਸਿੰਘ, ਦੇਖੋ ਜੀ, ਕਿਸੇ ਦੀ ਖਾਤਰ ਇੱਕ ਦਿਨ ਕੀ ਇੱਕ ਪਲ ਕੱਢਣਾ ਔਖਾ ਹੈ। ਮੈਨੂੰ ਲੱਗਦਾ ਵੀ ਪਿਛਲੇ 4-5 ਮਹੀਨਿਆਂ ਤੋਂ ਐਸ ਹਲਕੇ ਦੇ ਵਿੱਚ ਇੱਥੇ ਸੇਵਾਵਾਂ ਨਿਭਾ ਰਹੇ ਹੈ। ਆਹ ਹਲਕੇ ਨੂੰ ਆਪਦਾ ਘਰ ਮੰਨੀ ਬੈਠੇ ਨੇ। ਕਿਸੇ ਦੇ ਖਾਤਰ ਇੱਕ ਪਲ ਕੱਢਣਾ ਬਹੁਤ ਔਖਾ ਹੈ। ਮੈਂ ਇਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਸਾਰੇ ਪਿੰਡ ਵੱਲੋਂ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਸੀਂ ਪਿੰਡ ਹੁਸਨਰ ਦੀ ਪੂਰੀ ਨਗਰ ਪੰਚਾਇਤ, ਸਾਰੇ ਮੈਂਬਰ ਸਾਹਿਬਾਨ, ਸਾਰੇ ਨਗਰ ਦੇ ਬੱਚਾ ਬੱਚੀ ਨੇ ਇਸ ਜੱਗ ਦੇ ਵਿੱਚ ਆਪਦਾ ਤਿਲ ਫੁੱਲ ਸਹਿਯੋਗ ਦਿੱਤਾ ਹੈ। ਉਹਦੇ ਅੱਜ ਅਸੀਂ ਲਗਭਗ 162 ਗੱਟੇ ਡੀਏਪੀ ਦੇ, 162 ਗੱਟੇ ਕਣਕ ਦੇ ਲੈ ਕੇ ਹਾਜ਼ਰ ਹੋਏ ਆ। ਉਹਦੇ ਵਿੱਚ ਸਾਡਾ ਵੀਰ ਹੈਪੀ ਆਪਦਾ ਨਵਾਂ ਟਰੈਕਟਰ ਤੇ ਟਰਾਲਾ ਇੱਥੋਂ ਤੱਕ ਪਹੁੰਚ ਕੀਤੀ ਉਹਨੇ। ਮੈਂ ਉਹਦਾ ਵੀ ਬਹੁਤ ਸ਼ੁਕਰਗੁਜ਼ਾਰ ਹਾਂ। ਸਾਰੇ ਪਿੰਡ ਵੱਲੋਂ ਅਸੀਂ ਉਹਦਾ ਵੀ ਧੰਨਵਾਦ ਕਰਦੇ ਹਾਂ। ਤੇ ਨਾਲ ਸਾਡੇ ਸਰਪੰਚ ਗੁਰਦੇਵ ਸਿੰਘ ਜੀ, ਇਹਨਾਂ ਨੇ ਸਾਡਾ ਉਸ ਸਮੇਂ ਜਦੋਂ ਹੜ੍ਹ ਆਏ ਸੀ, ਉਦੋਂ ਅਸੀਂ ਰਾਸ਼ਨ ਲੈ ਕੇ ਆਏ ਸੀ, ਉਦੋਂ ਰਾਸ਼ਨ ਵੰਡਣ ਸਮੇਂ ਵੀ ਸਾਡਾ ਸਹਿਯੋਗ ਦਿੱਤਾ ਸੀ ਤੇ ਅੱਜ ਵੀ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ। ਅਸੀਂ ਪੂਰੇ ਬੰਡਾਲੇ ਦੇ ਸਾਰੇ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਵੀ ਇਹੋ ਜਿਹੀ ਮਾਰ ਨਾ ਪਵੇ, ਪਰ ਜੇ ਕੁਦਰਤੀ ਆਫਤ ਆਉਂਦੀ ਹੈ ਤਾਂ ਅਸੀਂ ਪੂਰੇ ਨਗਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਖੜਾਂਗੇ। ਬਾਬਾ ਜੀ ਗੜ੍ਹਦੀਵਾਲ ਜਿਹੜੀ ਜਥੇਬੰਦੀ ਹੈ, ਅਸੀਂ ਉਹਨਾਂ ਦੇ ਨਾਲ ਵੀ ਪੂਰੇ ਪੂਰਨ ਤੌਰ ਤੇ ਸਹਿਯੋਗ ਕਰਾਂਗੇ। ਤਾਂ ਮੈਂ ਇੰਨੇ ਹੀ ਕਹਿੰਦਾ ਖਿਮਾ ਦਾ ਜਾਚਕ ਹਾਂ, ਜੇਕਰ ਕੋਈ ਬੋਲਦਿਆਂ ਕਿਸੇ ਦੇ ਮਨ ਨੂੰ ਠੇਸ ਲੱਗੀ ਹੈ ਤਾਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ।